ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਨੌਜਵਾਨਾਂ ਵਿੱਚ ਵਿਦੇਸ਼ਾਂ 'ਚ ਜਾ ਕੇ ਵਸਣ ਦਾ ਖਾਸਾ ਉਤਸ਼ਾਹ ਵੇਖਿਆ ਜਾਂਦਾ ਹੈ ਤੇ ਕਈ ਵਾਰ ਮਾਪੇ ਵੀ ਆਪਣੀਆਂ ਧੀਆਂ ਨੂੰ NRI ਲਾੜਿਆਂ ਨਾਲ ਬਿਨਾਂ ਜਾਂਚ ਪੜਤਾਲ ਕੀਤੇ ਤੋਰ ਦਿੰਦੇ ਨੇ। ਪਰ ਜਦੋਂ ਇਹੀ NRI ਮੁੰਡੇ ਉਹਨਾਂ ਨੂੰ ਧੋਖਾ ਦਿੰਦੇ ਨੇ ਤਾਂ ਉਹਨਾਂ ਕੋਲ ਸਿਰਫ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਬਚਦਾ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਦੀ ਰਹਿਣ ਵਾਲੀ ਸਰਬਜੀਤ ਕੌਰ ਦਾ, ਜਿਸ ਦਾ ਕਿ ਵਿਆਹ ਸਾਲ 2008 ਵਿੱਚ ਦਲੇਰ ਸਿੰਘ ਨਾਲ ਹੋਇਆ। ਵਿਆਹ ਦੇ 2 ਸਾਲ ਬਾਅਦ ਉਹ ਕੈਨੇਡਾ ਚਲਾ ਗਿਆ। ਉਸ ਸਮੇਂ ਸਰਬਜੀਤ ਕੌਰ ਦੇ ਕੁੜੀ ਵੀ ਸੀ ਜੋ ਸਿਰਫ 6 ਮਹੀਨੇ ਦੀ ਸੀ। ਪਹਿਲਾਂ ਪਹਿਲਾਂ ਤਾਂ ਉਹ ਫੋਨ ਤੇ ਗੱਲ ਕਰਦਾ ਰਿਹਾ, ਫਿਰ ਆਪਣੇ ਮਾਤਾ-ਪਿਤਾ ਨੂੰ ਵੀ ਵਿਦੇਸ਼ ਲੈ ਗਿਆ ਤੇ ਪਤਨੀ ਨੂੰ ਲਾਰਾ ਲਗਾਇਆ ਕਿ ਉਸ ਨੂੰ ਵੀ ਛੇਤੀ ਲੈ ਜਾਵੇਗਾ, ਪਰ ਪਤੀ ਨੇ ਉੱਥੇ ਧਰਮ ਬਦਲ ਕੇ ਦੂਜਾ ਵਿਆਹ ਕਰ ਲਿਆ। ਉੱਥੇ ਹੀ ਸਰਬਜੀਤ ਆਪਣੀ ਮਾਸੂਮ ਬੱਚੀ, ਜਿਸ ਦੀ ਉਮਰ ਹੁਣ 9 ਸਾਲ ਦੀ ਹੈ, ਨੂੰ ਸਹੀ ਪਰਵਰਿਸ਼ ਦੇਣ ਲਈ ਲੋਕਾਂ ਦੇ ਘਰ ਕੰਮ ਕਰਦੀ ਹੈ ਤੇ ਕੱਪੜੇ ਸਿਲਾਈ ਕਰਕੇ ਗੁਜ਼ਾਰਾ ਕਰ ਰਹੀ ਹੈ। ਉਸਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੇ ਧੋਖੇਬਾਜ਼ NRI ਮੁੰਡਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਪੀੜਤ ਕੁੜੀਆਂ ਨੂੰ ਮੁਆਵਜ਼ਾ, ਰਹਿਣ ਲਈ ਰਹਿਣ ਬਸੇਰਾ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਚੁੱਕਣ ਦੀ ਗੱਲ ਆਖੀ।
ਮੈਂ ਦਲੇਰ ਸਿੰਘ ਨਾਲ ਮੇਰੀ ਮੈਰਿਜ ਹੋਈ ਸੀ 2008 ਚ ਗੁਰਦਾਸਪੁਰ ਸ਼ਹਿਰ ਵਿੱਚ, ਤੇ ਸੁਖਵਿੰਦਰ ਸਿੰਘ ਦਾ ਉਹ ਬੇਟਾ ਸੀ ਦਲੇਰ ਸਿੰਘ। 2009 ਚ ਮੇਰੇ ਘਰ ਬੇਟੀ ਨੇ ਬਰਥ ਲਿਆ ਏਕਮਪ੍ਰੀਤ ਨੇ। 2010 ਚ ਉਹ ਛੱਡ ਕੇ ਸਾਨੂੰ ਬਾਹਰ ਚਲਾ ਗਿਆ, ਅਮਰੀਕਾ ਚਲਾ ਗਿਆ। ਅਮਰੀਕਾ ਤੋਂ ਬਾਅਦ ਉਹ ਕੈਨੇਡਾ ਚਲਾ ਗਿਆ, ਜਿੱਥੇ ਜਾ ਕੇ ਉਹਨੇ ਸਾਡੇ ਨਾਲ ਲਿੰਕ ਖਤਮ ਕਰ ਲਏ, ਸਾਡੇ ਨਾਲ ਬੋਲਚਾਲ ਖਤਮ ਕਰ ਲਿਆ, ਸਾਨੂੰ ਬੁਲਾਉਣਾ ਛੱਡਤਾ, ਸਾਨੂੰ ਕੋਈ ਫੋਨ ਨਹੀਂ, ਕੋਈ ਕੰਟੈਕਟ ਨਹੀਂ, ਆਪਣੀ ਬੱਚੀ ਨਾਲ ਕੋਈ ਕੰਟੈਕਟ ਨਹੀਂ ਹੈਗਾ ਕੋਈ, ਮਤਲਬ ਸਾਡੇ ਨਾਲ ਲਿੰਕ ਖਤਮ। ਉਹਨੇ ਉੱਥੇ ਮੈਰਿਜ ਕਰਵਾ ਲਈ ਹੈ, ਉੱਥੇ ਦਾ PR ਹੈ, ਸਿਰਫ ਕੈਨੇਡਾ ਨਹੀਂ, ਅਮਰੀਕਾ ਦਾ ਵੀ PR ਹੋ ਗਿਆ ਹੈ, ਉਹਦੇ ਬੱਚਾ ਵੀ ਹੈ। ਜਿਹੜੇ ਉਹਨੇ ਮੁਸਲਿਮ ਧਰਮ ਕਨਵਰਟ ਕਰਕੇ ਆਪਣੇ ਆਪ ਨੂੰ ਸਿੱਖ ਧਰਮ ਚ ਮੁਸਲਿਮ ਧਰਮ ਚ ਕਨਵਰਟ ਹੋ ਗਿਆ, ਮਤਲਬ ਆਪਣਾ ਧਰਮ ਚੇਂਜ ਕਰਕੇ ਉਹਨੇ ਮੈਰਿਜ ਕਰ ਲਈ ਹੈ। ਸਾਡੇ ਨਾਲ ਉਹਨੇ ਉਹਦੇ ਪੇਰੈਂਟਸ ਨੇ ਵੀ ਲਿੰਕ ਖਤਮ ਕਰ ਦਿੱਤਾ, ਉਹਨੇ ਖੁਦ ਵੀ ਲਿੰਕ ਖਤਮ ਕਰ ਦਿੱਤਾ। ਮੈਂ ਸਿਲਾਈ ਕਰਕੇ ਆਪਣੀ ਬੇਟੀ ਪਾਲਦੀ ਪਈ ਹਾਂ, ਛੋਟੇ-ਮੋਟੇ ਸਕੂਲਾਂ 'ਚ ਫੀਸਾਂ ਮਾਫ ਕਰਵਾ, ਤਰਲੇ ਲੈ ਲੈ ਕੇ ਆਪਣਾ ਗੁਜ਼ਾਰਾ ਕਰਦੀ ਪਈ ਹਾਂ। ਕੁਛ ਮੇਰੇ ਨੇਬਰਸ ਮੇਰਾ ਸਾਥ ਦਿੰਦੇ, ਕੁਛ ਮੇਰੇ ਪੇਰੈਂਟਸ ਦਿੰਦੇ ਆ, ਯਾਨੀ ਕਿ ਮੈਂ ਬਹੁਤ ਮਾੜੇ ਹਾਲਾਤਾਂ 'ਚ ਰਹਿ ਰਹੀ ਹਾਂ ਇੱਥੇ। ਪਰ ਹੋਰ ਮੈਨੂੰ ਕੋਈ ਵੀ ਫੈਸਿਲਿਟੀ ਨਹੀਂ ਹੈਗੀ, ਕੋਈ ਖਾਣ ਪੀਣ ਦਾ, ਕੋਈ ਖਰਚੇ ਦਾ, ਆਪਣਾ ਗੁਜ਼ਾਰਾ ਬਹੁਤ ਮੁਸ਼ਕਿਲ ਕਰਦੀ ਪਈ ਮੈਂ। ਤੇ ਉਹ ਇਨਸਾਨ ਉੱਥੇ ਪਰਦੇਸਾਂ 'ਚ ਬੈਠਾ ਐਸ਼ ਕਰਦਾ ਪਿਆ ਹੈ। ਦੇਖੋ, ਰੈਸਟੋਰੈਂਟ ਤੱਕ ਉਹਨਾਂ ਦੇ ਆਪਣੇ ਹੈ, PR ਹੈ, ਲੱਖਾਂ ਦੇ ਲੱਖਾਂ ਕੀ ਕਰੋੜਾਂ ਦੀ ਆਮਦਨ ਹੈ ਉਹਨਾਂ ਨੂੰ ਉਸ ਟਾਈਮ। ਮੈਨੂੰ 8 ਸਾਲ ਹੋ ਗਏ, 9ਵਾਂ ਸਾਲ ਲੱਗ ਗਿਆ ਉਸ ਤੋਂ ਬਿਨਾਂ ਬੈਠੀ ਨੂੰ। ਹਾਂਜੀ, ਮੰਗ ਸਾਡੀ ਇਹੀ ਹੈ ਕਿ ਲਾਸਟ ਵੀਕ ਵੀ ਸਾਡੀ ਜਲੰਧਰ ਕਾਨਫਰੰਸ, ਪ੍ਰੈਸ ਕਾਨਫਰੰਸ ਹੋਈ ਸੀਗੀ, ਜਿਹਦੇ ਵਿੱਚ ਸਾਡੀ ਇੱਕੋ ਹੀ ਮੰਗ ਹੈ। ਇਹ ਨਹੀਂ ਕਿ ਮੈਂ ਇਕੱਲੀ ਕੁੜੀ ਹਾਂ ਦੁਖੀ, ਸਾਡੇ 32,000 ਦਾ ਡਾਟਾ ਹੈ ਆਪਣੇ ਪੰਜਾਬ ਵਿੱਚ, ਜਿਹੜੀਆਂ ਕੁੜੀਆਂ NRI ਤੋਂ ਪੀੜਤ ਹੈਗੀਆਂ, ਕੁੜੀਆਂ ਇੰਨੇ ਜ਼ਿਆਦਾ ਦੁਖੀ ਹੈਗੀਆਂ। ਸਾਡੀ ਇੱਕੋ ਹੀ ਮੰਗ ਹੈ ਕਿ ਜਿਹੜੇ ਤੇ ਇੱਦਾਂ ਧੋਖਾ ਦੇ ਕੇ NRI ਬਾਹਰ ਭੱਜ ਜਾਂਦੇ ਆ, ਵਾਪਸ ਨਹੀਂ ਆਉਂਦੇ, ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ, ਇੱਕ ਤੇ ਉਹਨਾਂ ਦੇ ਪਾਸਪੋਰਟ ਜਿਹੜੇ ਇੰਪਾਊਂਡ ਕਰਕੇ ਉਹਨਾਂ ਨੂੰ ਵਾਪਸ ਇੱਥੇ ਸੱਦਿਆ ਜਾਵੇ।
ਮੇਰੀ ਸਿਸਟਰ ਦੇ ਹਸਬੈਂਡ ਦਲੇਰ ਸਿੰਘ, ਉਹਨਾਂ ਨੂੰ ਛੱਡ ਕੇ 9 ਸਾਲ ਤੋਂ ਮਤਲਬ ਬਾਹਰ ਚਲੇ ਚਲੇ ਗਏ ਨੇ, NRI ਨੇ। ਉਹਨਾਂ ਨੇ ਮਤਲਬ ਇਹਨਾਂ ਦੀ ਕੋਈ ਪੁੱਛਗਿੱਛ ਨਹੀਂ ਕੀਤੀ ਬਾਅਦ ਵਿੱਚ। ਇਹਨਾਂ ਦੀ ਇੱਕ ਬੇਟੀ ਆ ਤੇ ਜਿਨ੍ਹਾਂ ਨੂੰ ਪਾਲਣਾ ਬੜਾ ਔਖਾ ਹੋ ਗਿਆ ਦੀਦੀ ਵਾਸਤੇ। ਤੇ ਮੇਰੀ ਇਹੀ ਸਰਕਾਰ ਅੱਗੇ ਬੇਨਤੀ ਹੈ ਕਿ ਇਹਨਾਂ NRI ਮੁੰਡਿਆਂ ਨੂੰ ਫੜਿਆ ਜਾਏ, ਇਹਨਾਂ ਕੁੜੀਆਂ ਦੀ ਸੁਣਵਾਈ ਕੀਤੀ ਜਾਏ, ਉਹਨਾਂ ਨੂੰ ਮਤਲਬ ਜੇਲ੍ਹ ਵਿੱਚ ਕਰਨਾ ਚਾਹੀਦਾ ਹੈ, ਉਹਨਾਂ ਦੇ ਪਾਸਪੋਰਟ ਜਿਹੜੇ ਰੱਦ ਕਰ ਦੇਣੇ ਚਾਹੀਦੇ।
ਭਾਰਤ ਸਰਕਾਰ ਵੱਲੋਂ ਵੈਸੇ ਤਾਂ ਅਜਿਹੇ ਧੋਖੇਬਾਜ਼ਾਂ ਖਿਲਾਫ ਕਾਰਵਾਈ ਕਰਨ ਦੇ ਕਈ ਦਾਅਵੇ ਕੀਤੇ ਜਾ ਰਹੇ ਨੇ, ਪਰ ਇਸ ਸਮੱਸਿਆ ਦਾ ਹੱਲ ਉਦੋਂ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਕਿ ਲੋਕ ਖੁਦ ਜਾਗਰੂਕ ਨਹੀਂ ਹੋਣਗੇ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।